ਸਮਾਣਾ ਦੇ ਨਾਲ ਲੱਗਦਾ ਪਿੰਡ ਹਰੀ ਨਗਰ ਖੇੜਕੀ ਦੇ ਵਿੱਚ ਦੋ ਪਰਿਵਾਰਾਂ ਦੀ ਜ਼ਮੀਨ ਨੂੰ ਲੈ ਕੇ ਲੜਾਈ ਹੁੰਦੀ ਹੈ, ਤਾਂ ਉਸ ਲੜਾਈ ਝਗੜੇ ਤੋਂ ਦਰਮਿਆਨ ਜਿਹੜਾ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਦੋਨੇ ਪਰਿਵਾਰ ਇਲਾਜ ਦੇ ਲਈ ਆਉਂਦੇ ਨੇ। ਇੱਕ ਪਰਿਵਾਰ ਜਿਹੜਾ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਦੇ ਲਈ ਹੈ ਤੇ ਦੂਜਾ ਪਰਿਵਾਰ ਜਿਹੜਾ ਹੈ ਪਟਿਆਲਾ ਰਜਿੰਦਰਾ ਹਸਪੀਟਲ ਦੇ ਵਿੱਚ ਹੈ। ਪਰ ਦੋਨੇ ਪਰਿਵਾਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ। ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੀ ਹੁਣ ਜਾਂਚ ਪੁਲਿਸ ਕਰਨ ਦੇ ਵਿੱਚ ਲਗਾਤਾਰ ਲੱਗੀ ਹੋਈ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, ਪਬਲਿਕ ਸਮਾਣਾ ਨਿਊਜ਼।
ਮਸਲਾ ਸਰ, ਅਸੀਂ ਤਾਂ ਰਾਤ ਨੂੰ ਘਰੇ ਆਏ ਤੇ ਖੇਤੋਂ ਗੰਨੇ ਘੜ ਰਹੇ ਤੇ ਜੀ। ਸਾਡੇ 12 ਤੇ ਜਦੋਂ ਬਾਹਰ ਖੜਕੇ ਜੀ, ਸੋਟੀਆਂ ਮਾਰ ਰਹੇ ਤੇ ਅਸੀਂ ਗੇਟ ਖੋਲ੍ਹੇ ਜੀ। ਸਾਡੇ ਨਾਲ ਦੀ ਨਾਲ ਹਮਲਾ ਚਾਲੂ ਕਰਤਾ। ਪੂਰੇ ਨਸ਼ੇ ਨਾਲ ਉਹ ਤੁੰਨ ਤੇ ਜੀ ਔਰ ਹਥਿਆਰ ਲੈ ਰਹੇ ਤੇ ਜੀ। ਸਾਨੂੰ ਤਾਂ ਕੁੱਟ ਮਾਰ ਕੇ ਮਿੰਟੋ ਮਿੰਟੀ ਉਹਦੀ ਵਗ ਗਏ ਜੀ ਬਾਹਰ, ਔਰ ਬੰਦੇ ਬੁਲਾ ਰੱਖੇ ਤੇ ਉਹਨੇ ਅੰਦਰ ਬੰਦੇ ਬਿਠਾਏ ਹੋਏ ਤੇ ਜੀ। ਘੱਟੋ ਘੱਟ 10-12 ਬੰਦੇ ਤੇ ਜੀ, ਤੇ ਪੰਜ ਚਾਰ ਪਿੰਡ ਦੇ ਤੇ ਬਾਕੀ ਬਾਹਰ ਦੇ ਤੇ ਜੀ। ਤੇ ਮੇਰੇ ਭਤੀਜਿਆਂ ਨੇ ਤੇ ਹਮਲਾ ਕਰਿਆ ਸਾਡੇ ਤੇ ਜੀ।
ਅੱਛਾ, ਤੁਹਾਡੇ ਪਰਿਵਾਰਕ ਮੈਂਬਰ ਹੀ ਸੀ ਇਹ?
ਸਾਡੇ ਪਰਿਵਾਰਕ ਮੈਂਬਰ ਤੇ ਮੇਰੇ ਭਤੀਜੇ ਨੇ ਜੀ।
ਕੀ ਮਸਲਾ ਕਿਸ ਗੱਲੋਂ ਲੈ ਕੇ ਹੋਇਆ?
ਮਸਲਾ ਕੋਈ ਨਹੀਂ ਜੀ, ਅਸੀਂ ਤਾਂ ਦੇਖੋ ਇੱਖ ਘੜ ਰਹੇ ਤੇ ਘਰੇ ਆਏ ਤੇ ਗੇਟਾਂ ਤੇ ਸੋਟੀਆਂ ਮਾਰ ਰਹੇ। ਜਦੋਂ ਸਾਨੇ ਗੇਟ ਖੋਲ੍ਹੇ ਤੇ ਉਹਨਾਂ ਦੇ ਮੁੰਡੇ ਗੁੰਡੇ ਬੁਲਾਏ ਹੋਏ ਤੇ ਜੀ, ਉਹਨਾਂ ਨੇ ਨਾਲ ਦੀ ਨਾਲ ਸਾਡੇ ਤੇ ਹਮਲਾ ਚਾਲੂ ਕਰਤਾ। ਸਾਨੇ ਕੋਈ ਉਹਨਾਂ ਤੇ ਵਾਰਦਾਤ ਨਹੀਂ ਕਰੀ। ਖੁਦ ਪਿੰਡ ਦੇ ਚਾਹੇ ਜਿਨ੍ਹਾਂ ਨੇ ਦੇਖਿਆ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਸਰ। ਮੈਂ ਖੁਦ ਉਹਨਾਂ ਦਾ ਗਵਾਹ ਵੀ, ਮੈਨੇ ਸਾਰੇ ਬੰਦੇ ਵੀ ਪਛਾਣ ਲਏ ਤੇ ਜਿਹੜੇ ਮੇਰੇ ਪਿੰਡ ਦੇ ਨੇ। ਹਾਂਜੀ।
ਕਿੰਨੇ ਕੁ ਸਾਲ ਤੋਂ ਰਹਿ ਰਹੇ ਹੋ ਪਿੰਡ 'ਚ?
ਪਿੰਡ 'ਚ ਹੁਣ ਸਾਰੀ ਉਮਰ ਹੀ ਹੋ ਗਈ ਜੀ ਮੇਰੇ ਪਿਤਾ ਜੀ ਨੂੰ ਰਹਿੰਦੇ ਨੂੰ, 37 ਸਾਲ ਦੀ ਮੇਰੀ ਉਮਰ ਹੋ ਗਈ ਜੀ।
ਪਹਿਲਾਂ ਵੀ ਹੋਇਆ ਕੋਈ ਲੜਾਈ ਝਗੜਾ ਇਹ?
ਪਹਿਲਾਂ ਵੀ ਇੱਕ ਦੋ ਵਾਰ ਉਹਨਾਂ ਨੇ ਸਾਡੇ ਤੇ ਵਾਰਦਾਤ ਕਰੀ ਹੈ ਜੀ, ਕੋਈ ਐਂ ਮੁੰਡੇ, ਬਾਹਰ ਦੇ ਮੁੰਡੇ ਬੁਲਾ ਬੁਲਾ ਕੇ ਜੀ, ਇੱਕ ਦੋ ਵਾਰ। ਤੇ ਮੇਰੀ ਭਰਜਾਈ ਬਹੁਤ ਬੀਹੀ 'ਚ ਵੀ ਲੋਕਾਂ ਨੂੰ ਗਾਲਾਂ ਕੱਢਦੀ ਆ, ਬਹੁਤ ਦਬ ਕੇ ਮਾਰਦੀ ਆ ਜੀ।
ਠੀਕ ਹੈ, ਕਿਹੜਾ ਪਿੰਡ ਹੈ ਤੁਹਾਡਾ?
ਹਰੀ ਨਗਰ ਖੇੜਕੀ ਪਿੰਡ ਆ ਜੀ।
ਠੀਕ ਜੀ, ਕੀ ਨਾਮ ਹੈ ਤੁਹਾਡਾ?
ਬਿੰਦਰ ਕੌਰ ਜੀ।
ਬਿੰਦਰ ਕੌਰ ਜੀ, ਕੀ ਗੱਲਬਾਤ ਹੋਈ ਹੈ?
ਜੀ, ਗੱਲਬਾਤ ਤਾਂ ਕੋਈ ਨਹੀਂ ਸੀ, ਨਾ ਸਾਡੇ ਦਿਲ 'ਚ ਹੈਗੀ ਜੀ ਵੀ ਉਹ ਗੱਲਬਾਤ ਆ, ਪਰ ਅਸੀਂ ਤਾਂ ਬਾਹਰੋਂ ਆਏ ਤੇ ਖੇਤੋਂ ਆਏ ਤੇ ਘਰੇ ਰੋਟੀ ਪਾਣੀ ਬਣਾਉਣ ਲੱਗ ਰਹੇ ਤੇਗੇ। ਜਦ ਅਸੀਂ ਨੇ ਬਾਹਰ ਦੇਖੇ ਵੀ ਰੌਲਾ ਕਾਹਦਾ ਪੈ ਰਿਹਾ, ਫਿਰ ਉਹਨਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ ਨਾਲ ਦੀ ਨਾਲ। ਹਾਂਜੀ।
ਕਿਹਨਾਂ ਕਿਹਨਾਂ ਨੇ ਹਮਲਾ ਕਰਿਆ, ਕੁਝ ਪਤਾ?
ਗੁਰਸੇਵਕ ਨੇ ਔਰ ਸੁਖਵੀਰ ਨੇ ਤੇ ਸਾਡੇ ਪਿੰਡ ਦੇ ਮੁੰਡੇ ਤੇ ਜਿਹੜੇ ਉਰਾਂ ਪਰਾਂ ਦੇ ਮੁੰਡੇ ਤੇ ਉਹ ਸਾਡੀ ਸਿਆਣ ਚ ਨਹੀਂ ਆਏ ਹੈਗੇ ਵੀ ਕੌਣ ਨੇ ਕੌਣ ਨਾ।
ਠੀਕ ਹੈ, ਹੁਣ ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਅਸੀਂ ਤਾਂ ਕਹਿੰਦੇ ਹਾਂ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਤੇ ਇਹ ਮਸਲਾ ਕਿਸ ਗੱਲੋਂ ਲੈ ਕੇ ਹੋਇਆ, ਕੁਝ ਪਤਾ?
ਮਸਲਾ ਜੀ ਸਾਡਾ ਸਾਰਾ ਕੁਝ ਨਿਬੜਨ ਵੜਿਆ ਹੋਇਆ, ਕੋਈ ਗੱਲਬਾਤ ਨਹੀਂ ਹੈਗੀ ਸਾਡੀ ਤਾਂ ਮਸਲੇ ਵਾਲੀ ਤਾਂ। ਹਾਂਜੀ।
ਠੀਕ ਹੈ, ਕੋਈ ਪੁਲਿਸ ਆਈ ਹੈ ਬਿਆਨ ਲੈਣ?
ਹਾਂਜੀ, ਆਈ ਤੀ ਜੀ।
ਠੀਕ ਹੈ। ਹੈਲੋ।
ਹੈਲੋ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ ਬਾਈ, ਪ੍ਰਿੰਸ ਬੋਲ ਰਿਹਾ ਸਮਾਣੇ ਤੋਂ ਪੱਤਰਕਾਰ।
ਹਾਂਜੀ।
ਬਾਈ, ਤੁਹਾਡੀ ਲੜਾਈ ਹੋਈ ਸੀ ਉੱਥੇ ਹਰੀਨਗਰ ਖੇੜਕੀ 'ਚ?
ਹਾਂਜੀ।
ਤੁਹਾਡਾ ਫੋਨ ਤੇ ਪੱਖ ਲੈ ਰਹੇ ਆ, ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਾਏ ਨੇ ਵੀ ਤੁਸੀਂ ਬੰਦੇ ਲੈ ਕੇ ਮਾਰਿਆ ਸਾਨੂੰ। ਤੁਸੀਂ ਗਿਆਨ ਹੋਣਾਂ ਨੇ।
ਬੰਦੇ ਲੈ ਕੇ? ਹੈਂ?
ਗਿਆਨ ਹੋਣਾਂ ਨੇ।
ਹਾਂਜੀ।
ਤੇ ਇਹ ਕੀ ਗੱਲਬਾਤ ਹੋਈ ਸੀ? ਸਾਰਾ ਫੋਨ ਤੇ ਲਾਈਵ ਚੱਲ ਰਿਹਾ ਤੁਹਾਡਾ ਚੈਨਲ ਤੇ।
ਸਰ, ਸਾਡੀ ਇਹਨਾਂ ਨਾਲ ਪਹਿਲਾਂ ਗੱਲ ਹੋਈ ਸੀ ਵੀ ਜਗ੍ਹਾ ਪਿੱਛੇ ਜੀ।
ਠੀਕ ਹੈ।
ਇਹਨਾਂ ਨੇ ਪਹਿਲਾਂ ਕਿਹਾ ਜੀ, ਕਹਿੰਦੇ ਅਸੀਂ ਖੁਦ ਦੇ ਦਾਂਗੇ ਜੀ ਪੰਚਾਇਤ 'ਚ।
ਹੂੰ ਹੂੰ ਹੂੰ
ਤੇ ਜੀ ਨਾ ਫਿਰ ਬਾਅਦ ਚ ਕਿਸੇ ਹੋਰ ਨੂੰ ਭੇਜ ਕੇ ਜੀ ਉਹਨੂੰ ਕਹਿੰਦਾ ਜੋ ਮਰਜ਼ੀ ਕਰ ਲਓ, ਕਹਿੰਦਾ ਅਸੀਂ ਜਗ੍ਹਾ ਨਹੀਂ ਦਿੰਦੇ ਜੀ।
ਕੌਣ ਕਹਿੰਦਾ? ਗਿਆਨ ਸਿੰਘ ਕਹਿੰਦਾ ਸੀ?
ਹਾਂਜੀ, ਗਿਆਨ ਸਿੰਘ ਕਹਿੰਦਾ।
ਠੀਕ ਹੈ।
ਤੇ ਉਹ ਫਿਰ ਤੋਂ ਬਾਅਦ ਜੀ ਸਾਡੀ ਦਾਦੀ ਘਰ ਆ ਕੇ ਕਹਿੰਦੀ ਵੀ ਤੁਹਾਡੀ ਜਗ੍ਹਾ, ਤੁਸੀਂ ਜਿੰਦਾ ਲਾ ਦਿਓ ਇਹਨੂੰ।
ਨਹੀਂ, ਉਹ ਕਹਿੰਦੇ ਤੁਸੀਂ ਦਾਦੀ ਨੂੰ ਘਰੇ ਖਿੱਚ ਕੇ ਲੈ ਕੇ ਗਏ ਹੋ, ਕਹਿੰਦੇ ਅਸੀਂ ਦਵਾਈ ਬੂਟੀ ਅਸੀਂ ਦਵਾ ਰਹੇ ਹਾਂ ਦਾਦੀ ਨੂੰ।
ਕਰਾਂ ਖੁਦ ਨਹੀਂ ਜੀ, ਖੁਦ ਆਪ ਆਈ ਹੈ ਜੀ ਸਾਡੇ ਘਰਾਂ, ਉਹ ਆਂਦੀ ਹੈ ਜੀ, ਆਣ ਨਹੀਂ ਦਿੰਦੇ ਜੀ ਉਹਨੂੰ, ਕੁੱਟਦੇ ਨੇ ਜੀ ਉਹ।
ਉਹ ਕੁੱਟਦੇ ਨੇ?
ਹਾਂਜੀ, ਸਾਡੇ ਕੋਲ ਜਮੀ ਨਹੀਂ ਆਣ ਦਿੰਦੇ ਜੀ ਉਹ।
ਅੱਛਾ।
ਹਾਂਜੀ।
ਇਹ ਮਸਲਾ ਕਿਸ ਲੜਾਈ ਨੂੰ ਲੈ ਕੇ ਹੋਇਆ ਅਸਲ 'ਚ?
ਮਸਲਾ ਜੀ ਜਗ੍ਹਾ ਪਿੱਛੇ ਹੋਇਆ ਜੀ, ਉਹ ਪਹਿਲਾਂ ਮੇਰੇ ਡੈਡੀ ਦੀ ਖੁਦ ਮੁੱਲ ਲਿੱਤੀ ਹੋਈ ਹੈ ਜੀ ਉਹ।
ਅੱਛਾ।
ਹਾਂਜੀ।
ਠੀਕ ਹੈ।
ਨਾਲੇ ਤਾਂ ਜੀ ਉਹ ਛੋਟੇ ਹੁੰਦੇ ਪਹਿਲਾਂ ਮੇਰੇ ਡੈਡੀ ਕੰਮ ਕਰਦਾ ਰਿਹਾ ਜੀ, ਉਹ ਪੈਸੇ ਖਾਂਦੇ ਰਹੇ ਨੇ, ਹੁਣ ਕਹਿੰਦੇ ਅਸੀਂ ਕੁਛ ਦਿੰਦੇ ਨਹੀਂ ਜੀ।
ਅੱਛਾ।
ਹਾਂਜੀ।
ਹੁਣ ਤੁਹਾਡੇ ਕਿੰਨੇ ਕਿੰਨੇ ਸੱਟਾਂ?
ਸਾਡੀ ਧੂਈ ਤੇ ਲੱਗੇ ਆ ਜੀ 18 ਟਾਂਕੇ, ਬਾਂਹ ਤੇ ਲੱਗੇ ਆ ਜੀ 5-6 ਟਾਂਕੇ।
ਕੋਈ ਪੁਲਿਸ ਆਈ ਹੈ ਤੁਹਾਡੇ ਬਿਆਨ ਲੈਣ?
ਹਾਂਜੀ, ਲੈ ਗਏ ਜੀ ਹੁਣ।
ਲੈ ਗਏ। ਹੁਣ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਸਾਨੂੰ ਬਸ ਸਾਡੀ ਜਗ੍ਹਾ ਮਿਲ ਜਾਏਗੀ, ਹੋਰ ਤਾਂ ਕੁਛ ਨਹੀਂ ਚਾਹੀਦਾ ਸਾਨੂੰ।
ਸਾਡਾ ਹੱਕ ਚਾਹੀਦਾ ਜੀ ਬਸ, ਸਾਨੂੰ ਹੋਰ ਕੋਈ ਗੱਲ ਨਹੀਂ ਲੋੜ।
ਠੀਕ ਠੀਕ ਹੈ।
ਹਾਂਜੀ।
ਠੀਕ ਹੈ, ਧੰਨ।